ਵਿਆਹ ਵਿੱਚ ਲਾੜੀ ਨੂੰ ਕਿਉਂ ਕਰਨਾ ਪਿਆ ਕੀਰਤਨ? ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਵਿਆਹਾਂ ਵਿੱਚ ਵਿਆਹ ਵਾਲੇ ਜੋੜੇ ਦੇ ਡਾਂਸ ਕਰਨ ਦੀਆਂ ਤੇ ਹੋਰ ਹਾਸੇ ਵਾਲੀਆਂ ਵੀਡੀਓ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਨੇ, ਜਿਨ੍ਹਾਂ ਨੂੰ ਸੋਸ਼ਲ ਮੀਡੀਆ ਤੇ ਪਸੰਦ ਵੀ ਕੀਤਾ ਜਾਂਦਾ ਹੈ। ਪਰ ਇਸ ਵੀਡੀਓ ਵਿੱਚ ਕੁਝ ਵੱਖਰਾ ਹੀ ਹੋਇਆ। ਇਸ ਵੀਡੀਓ ਵਿੱਚ ਲਾੜੀ ਵੱਲੋਂ ਆਪਣੇ ਹੀ ਵਿਆਹ ਉੱਤੇ ਸ਼ਬਦ ਕੀਰਤਨ ਕੀਤਾ ਗਿਆ, ਜਿਸ ਨੂੰ ਸੁਣ ਕੇ ਸਾਰੇ ਹੀ ਸ਼ਬਦ ਕੀਰਤਨ ਵਿੱਚ ਲੀਨ ਹੋ ਜਾਂਦੇ ਨੇ। ਵੀਡੀਓ ਦੇ ਆਖਰ ਤੇ ਆਪਾਂ ਤੁਹਾਨੂੰ ਸ਼ਬਦ ਕੀਰਤਨ ਸੁਣਾਵਾਂਗੇ। ਹੋਰਾਂ ਵੀਡੀਓ ਨੂੰ ਤਾਂ ਆਪਾਂ ਬਹੁਤ ਜ਼ਿਆਦਾ ਲਾਈਕ ਸ਼ੇਅਰ ਕਰਦੇ ਹਾਂ, ਪਰ ਹੁਣ ਆਪਣਾ ਵੀ ਫਰਜ਼ ਬਣਦਾ ਹੈ ਕਿ ਇਸ ਭੈਣ ਦੀ ਵੀਡੀਓ ਨੂੰ ਵੀ ਆਪਾਂ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੀਏ। ਤੇ ਆਓ ਸੁਣਦੇ ਹਾਂ ਆਪਾਂ ਇਸ ਸ਼ਬਦ ਕੀਰਤਨ।
ਆਪਣੇ ਤੇ ਸੋਈ ਸੋਈ ਦੇਵੈ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ।